ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS channel ਤੇ ਮੈਂ ਹਾਂ ਰਣਧੀਰ ਸਿੰਘ ਨਾਭਾ, ਜ਼ਿਲ੍ਹਾ ਇੰਚਾਰਜ ਪਟਿਆਲਾ। ਇਸ ਵਕਤ ਅਸੀਂ ਨਾਭਾ ਸ਼ਹਿਰ ਦੇ ਖੜ੍ਹੇ ਹਾਂ, ਜਿੱਥੇ ਪੂਰੇ ਹਿੰਦੁਸਤਾਨ 'ਚ ਮੋਦੀ ਦਾ ਜਲਵਾ ਚੱਲ ਰਿਹਾ। ਪੂਰੇ ਮੋਦੀ ਦੀ ਲੋਕ ਬੀਜੇਪੀ ਨੂੰ ਪਿਆਰ ਕਰ ਰਹੇ ਨੇ, ਰਾਮ ਮੰਦਰ ਨੂੰ ਵੀ ਪਿਆਰ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਨਾਭਾ ਬੀਜੇਪੀ ਦਾ ਜਿਹੜਾ ਇੱਕ ਦਫ਼ਤਰ ਖੁੱਲ੍ਹਿਆ ਈਜੀ ਡੇ ਵਾਲੀ ਜਗ੍ਹਾ ਤੇ। ਤੁਸੀਂ ਮੋਦੀ ਸਾਹਿਬ ਦੀ ਫੋਟੋ ਦੇਖ ਸਕਦੇ ਹੋ ਕਿੱਡੀ ਬੜੀ ਲਾਈ ਹੈ। ਉਹਨਾਂ ਦੇ ਨਾਲ ਹੋਰ ਵੀ ਫੋਟੋ, ਇੱਕ ਹੋਰ ਤੁਹਾਨੂੰ ਦਿਖਾਉਣਾ ਮੋਦੀ ਸਾਹਿਬ ਦਾ ਜਲਵਾ। ਤੁਸੀਂ ਉੱਧਰ ਦੇਖ ਸਕਦੇ ਹੋ ਕਿੱਡਾ ਬੜਾ ਬੋਰਡ ਹੈ। ਇਹ ਮੋਦੀ ਸਾਹਿਬ ਦਾ ਜਲਵਾ ਹੈ ਜੋ ਪੂਰੀ ਦੁਨੀਆ 'ਚ ਇਸ ਟਾਈਮ ਚੱਲ ਰਿਹਾ ਹੈ ਤੇ ਕਿਤੇ ਨਾ ਕਿਤੇ ਦਿੱਕਤਾਂ ਹੁੰਦੀਆਂ ਨੇ, ਕਿਸਾਨ ਆਗੂ ਵੀ ਵਿਰੋਧ ਕਰਦੇ ਨੇ, ਪਰ ਨਾਭੇ ਦੇ ਵਿੱਚ ਇੱਕ ਬੀਜੇਪੀ ਦਾ ਦਫ਼ਤਰ ਤੁਸੀਂ ਦਿਖਾ ਤੇ ਆਓ ਅਸੀਂ ਤੁਹਾਡੀ ਅੱਜ ਇੱਕ ਅਜਿਹੇ ਸ਼ਖਸ ਨਾਲ ਗੱਲ ਕਰਾਵਾਂਗੇ ਜਿਨ੍ਹਾਂ ਨੂੰ ਮੈਂ ਕਹਿੰਦਾ ਵੀ ਨਾਮ ਤਾਂ ਦੁਨੀਆ ਜਾਣਦੀ ਜਾਣਦੀ ਹੈ ਔਰ ਉਹਨਾਂ ਨੂੰ ਦੇਖ ਕੇ ਤੁਸੀਂ ਕਹੋਗੇ ਇਹਨਾਂ ਨਾਲ ਗੱਲ ਕਰਾਉਣ ਜਾ ਰਹੇ ਹਾਂ। ਅਸੀਂ ਗੱਲ ਕਰਾਉਣ ਜਾ ਰਹੇ ਹਾਂ ਜੋ ਸਿਆਸਤ ਦੇ ਵਿੱਚ ਪਿਛਲੇ 27 ਸਾਲ ਤੋਂ ਨਾਭਾ ਦੇ ਵਿੱਚ ਸਿਆਸਤ ਉਹ ਕਰ ਰਹੇ ਨੇ ਔਰ ਬਹੁਤ ਬੜੇ ਅਹੁਦੇ 'ਤੇ ਵੀ ਰਹਿ ਚੁੱਕੇ। ਪਾਰਟੀਆਂ ਚੇਂਜ ਹੁੰਦੀਆਂ ਰਹਿੰਦੀਆਂ ਨੇ ਤੇ ਸਾਡੀ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਰਾਮ ਕ੍ਰਿਸ਼ਨ ਭੱਲਾ ਜੀ ਨਾਲ। ਭੱਲਾ ਸਾਹਿਬ, ਹਾਂਜੀ, ਨਮਸਕਾਰ।
ਨਮਸਕਾਰ ਰਣਧੀਰ ਜੀ।
ਹੋਰ ਠੀਕ ਠਾਕ ਹੋ ਸਰ?
ਬਹੁਤ ਕਿਰਪਾ ਹੈ, ਬਹੁਤ ਕਿਰਪਾ ਬ੍ਰਦਰ।
ਪਹਿਲਾਂ ਗਰਮ ਸਵਾਲ ਵੀ ਪੁੱਛਾਂਗੇ, ਫਿਰ ਠੰਡੇ ਸਵਾਲ ਵੀ ਪੁੱਛਾਂਗੇ। ਗਰਮ ਇਹ ਵੀ ਬੀਜੇਪੀ ਤੁਸੀਂ ਹੁਣ ਤਾਜ਼ੀ ਤਾਜ਼ੀ ਜੁਆਇਨ ਕੀਤੀ ਹੈ, ਜਿਹਨੂੰ ਜੁਆਇਨ ਕੀਤੇ ਨੂੰ ਅਜੇ 15 ਦਿਨ ਹੋਏ ਨੇ। ਮਹਾਰਾਣੀ ਸਾਹਿਬਾ ਨੇ ਤੁਹਾਨੂੰ ਜੁਆਇਨ ਕਰਾਈ ਹੈ ਪਟਿਆਲੇ, ਤੇ ਪਹਿਲਾਂ ਤੁਸੀਂ ਆਮ ਆਦਮੀ ਸੀ।
ਠੀਕ ਹੈ।
ਮਤਲਬ ਜੀ ਨਹੀਂ ਲੱਗਿਆ ਆਮ ਆਦਮੀ 'ਚ?
ਨਹੀਂ ਜੀ, ਨਹੀਂ ਜੀ, ਮਤਲਬ ਇਹਨਾਂ ਦੇ ਦੇਖੋ, ਇਹਨਾਂ ਚੀਫ ਮਿਨਿਸਟਰ ਵਰਕ ਕਰ ਰਹੇ ਨੇ।
ਠੀਕ ਹੈ।
ਠੀਕ ਹੈ ਜੀ, ਲੇਕਿਨ ਨਿਚਲੇ ਸਤਰ ਤੇ ਮੈਂ ਨੋਟ ਕੀਤਾ ਵੀ ਜਿੱਥੇ ਵੀ ਜਾਂਦੇ ਸੀ, ਲੇਕਿਨ ਉੱਥੇ ਉਹਨਾਂ ਦੀ ਕੋਆਪਰੇਸ਼ਨ ਨਹੀਂ ਹੈ, ਆਪਸ ਵਿੱਚ ਮਿਲ ਕੇ ਕੰਮ ਨਹੀਂ ਕਰਦੇ। ਤੇ ਇਸ ਕਰਕੇ ਮੈਂ ਚਾਹੁੰਦਾ ਸੀ ਵੀ ਕਿਵੇਂ ਅੱਗੇ ਵਧਾਈਏ ਇਸ ਚੀਜ਼ ਨੂੰ। ਉੱਥੇ ਮੈਨੂੰ ਮੇਰਾ ਮਨ ਨਹੀਂ ਲੱਗਿਆ। ਮੈਂ ਇਸ ਕਰਕੇ ਕੋਈ ਮੈਨੂੰ ਰੰਜਿਸ਼ ਨਹੀਂ। ਦੇਵ ਮਾਨ ਸਾਹਿਬ ਬਹੁਤ ਅੱਛੇ ਇਨਸਾਨ ਨੇ, ਬਹੁਤ ਅੱਛੇ ਐਮਐਲਏ ਨੇ, ਲੇਕਿਨ ਮੈਂ ਉਹਨਾਂ ਛੱਡ ਕੇ ਮਨ ਨਹੀਂ ਲੱਗਿਆ।
ਮਤਲਬ ਮਨ ਨਹੀਂ ਲੱਗਿਆ, ਗੱਲ ਮੁੱਕਦੀ ਹੈ, ਊਂ ਕੋਈ ਦਿੱਕਤ ਨਹੀਂ।
ਬਿਲਕੁਲ ਹੀ, ਮੈਨੂੰ ਕਿਸੇ ਨੇ ਚੰਗਾ ਮਾੜਾ ਨਹੀਂ ਕਿਹਾ, ਕੁਛ ਨਹੀਂ ਕਿਹਾ। ਮੈਂ ਬਸ ਛੱਡ ਕੇ ਹੁਣ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਸੀ।
ਠੀਕ ਹੈ।
ਇਹਦੇ ਵਿੱਚ ਮੈਂ 1992 ਵਿੱਚ ਵੀ ਬੀਜੇਪੀ 'ਚ ਕੰਮ ਕੀਤਾ ਜੀ।
ਬੀਜੇਪੀ 'ਚ ਕੰਮ ਕੀਤਾ ਹੈ।
ਹਾਂਜੀ, 1992।
1992। ਮਤਲਬ ਘਰ ਵਾਪਸੀ ਕਹਿ ਲਈਏ।
ਬਿਲਕੁਲ, ਬਿਲਕੁਲ।
ਇਦੋਂ ਪਹਿਲਾਂ ਕਾਂਗਰਸ ਸੀ, ਉਦੋਂ ਪਹਿਲਾਂ ਬੀਜੇਪੀ ਸੀ।
ਹਾਂ, 92 ਵਿੱਚ ਮੈਂ ਬੀਜੇਪੀ ਚਲੇ ਗਿਆ ਸੀ, ਇਲੈਕਸ਼ਨ ਵੀ ਲੜੀ ਮਿਊਨਿਸਪਲ ਕਮੇਟੀ ਦੀ।
ਅੱਛਾ ਜੀ।
ਹਾਂਜੀ, ਮੈਨੂੰ 165 ਵੋਟਾਂ ਪਈਆਂ, ਜਮਾਨਤ ਮੇਰੀ ਜ਼ਬਤ ਕਰਾਤੀ ਜੀ ਲੋਕਾਂ ਨੇ।
ਠੀਕ ਹੈ, ਉਹ ਤੋਂ ਬਾਅਦ ਤੁਸੀਂ ਕਾਂਗਰਸ 'ਚ?
ਫਿਰ ਮੈਂ ਕਾਂਗਰਸ 'ਚ ਆ ਗਿਆ ਸੀ ਔਰ ਉਸ ਤੋਂ ਬਾਅਦ ਹੁਣ ਮੈਂ ਫਿਰ ਬੀਜੇਪੀ।
ਮਤਲਬ ਘਰ ਵਾਪਸੀ ਕਹਿ ਸਕਦੇ ਹਾਂ ਆਪਾਂ ਵੀ ਰਾਮ ਕ੍ਰਿਸ਼ਨ ਭੱਲਾ ਜੀ ਘਰ ਵਾਪਸੀ ਕਰ ਚੁੱਕੇ ਨੇ।
ਹਾਂਜੀ, ਹਾਂ।
ਤੇ ਭੱਲਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਟਾਈਮ ਨਾਭੇ ਦੀ ਸਿਆਸਤ ਦਾ? ਤੁਸੀਂ ਬਹੁਤ ਪੁਰਾਣੇ ਹੋ, ਹਨਾ?
ਜਿਵੇਂ ਵੀ 27 28 ਸਾਲ ਦਿੱਤੇ ਨੇ ਆਪਣੇ ਪਰਿਵਾਰ ਵੀ, ਦੇਖੋ ਇੱਕ ਇਲੈਕਸ਼ਨ ਹੁੰਦੀ ਹੈ ਤਾਂ ਉਸ ਦੇ ਵਿੱਚ ਪਰਿਵਾਰ ਨੂੰ ਵੀ ਮਤਲਬ ਛੱਡਣਾ ਪੈਂਦਾ ਹੈ, ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ, ਠੀਕ ਹੈ। ਤੁਸੀਂ ਇੱਕ ਐਮਐਲਏ ਸਾਹਿਬ ਨਾਲ ਵੀ ਰਹੇ ਹੋ, ਕੈਬਨਿਟ ਮੰਤਰੀ ਦਾ ਰੈਂਕ ਵੀ ਉਹਨਾਂ ਕੋਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਹੁਣ ਬੀਜੇਪੀ ਦੀ ਇਲੈਕਸ਼ਨ ਨਾਭੇ ਦੀ ਕੀ ਕਹਿ ਰਹੀ ਹੈ?
ਦੇਖੋ, ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਮਹਾਰਾਣੀ ਪਰਨੀਤ ਕੌਰ ਜੀ, ਇਹਨਾਂ ਨਾਲ ਅਸੀਂ ਕਾਂਗਰਸ 'ਚ ਵੀ ਰਹੇ ਔਰ ਕਾਂਗਰਸ ਤੋਂ ਬਾਅਦ ਹੁਣ ਬੀਜੇਪੀ 'ਚ ਆਏ। ਬਹੁਤ ਹੀ ਅੱਛੇ ਇੱਕ ਇੰਟੈਲੀਜੈਂਟ ਪਰਸਨ, ਦੁੱਖ ਸੁੱਖ ਦੇ ਸਾਥੀ ਔਰ ਇੰਨਾ ਕੰਮ ਕੀਤਾ ਉਹਨਾਂ ਨੇ ਡਿਵੈਲਪਮੈਂਟ ਦੇ ਇਲਾਕੇ ਵਿੱਚ ਜਿਸ ਵਾਰ ਨਾਭੇ ਵਿੱਚ ਮੈਂ ਕਹਿ ਸਕਦਾ ਕਿ ਉੱਥੇ ਆਪਣਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਉਰੇ ਵੀ ਆਪਣਾ ਕਹਿ ਸਕਦੇ ਹਾਂ ਕਿ ਲੋਕਾਂ ਦੀਆਂ ਪੈਨਸ਼ਨਾਂ ਪੁਨਸ਼ਨਾਂ ਦੀ ਹੋਰ ਵਿਸਵਾਂ 'ਚ ਉਹਦੇ ਵਿੱਚ ਵੀ ਪਟਿਆਲੇ ਜਦੋਂ ਜਾਂਦੇ ਸੀ, ਉਸ ਦੇ ਬਾਅਦ ਇਹਨਾਂ ਨੇ ਉੱਥੇ ਆਪਣਾ ਦਫ਼ਤਰ ਖੋਲ੍ਹਿਆ ਪਾਸਪੋਰਟ ਦਾ ਔਰ ਰੇਲਵੇ ਸਟੇਸ਼ਨ ਜਿਹੜਾ ਸਾਡਾ ਹੈ ਉਹਦੇ ਵਿੱਚ ਵੀ ਇਹਨੂੰ ਅੱਗੇ ਵਧਾਉਣ ਲਈ, ਅੱਗੇ ਡਿਵੈਲਪਮੈਂਟ ਕਰਨ ਲਈ ਇਹਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰਾ ਯੋਗਦਾਨ ਦਿੱਤਾ।
ਨਾਭੇ ਲਈ ਕੀ ਕੀਤਾ?
ਇਸ ਕਰਕੇ ਅਸੀਂ ਇਹਨਾਂ ਨੂੰ ਜਿਤਾਉਣਾ ਬਹੁਤ ਠੀਕ ਸਮਝਦੇ ਹਾਂ। ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਮੈਂ ਉਹਨਾਂ ਨਾਲ ਕੰਮ ਕਰ ਰਿਹਾ।
ਹੁਣ ਕਿਸ ਤਰ੍ਹਾਂ ਲੱਗਦਾ ਵੀ ਹੁਣ ਨਾਭੇ 'ਚ ਬੀਜੇਪੀ ਦੀ ਕਿੱਥੇ ਲੋਕ ਖੜੇ ਨੇ? ਜਿਵੇਂ ਤੁਸੀਂ ਵੋਟਾਂ ਮੰਗਣ ਜਾਂਦੇ ਹੋ, ਠੀਕ ਹੈ, ਲੋਕ welcome ਕਰਦੇ ਨੇ ਕਿ ਲੋਕ ਅੱਖਾਂ ਦਿਖਾਉਂਦੇ ਨੇ?
ਬਿਲਕੁਲ ਜੀ। ਨਹੀਂ ਨਹੀਂ, ਬਹੁਤ ਮੈਂ ਰਾਤ ਦੀਵਾਨ ਵਾਲੇ ਮਹੱਲੇ ਵਿੱਚ ਅਸੀਂ ਡੋਰ ਟੂ ਡੋਰ ਕਰਕੇ ਆਏ ਹਾਂ। ਬਹੁਤ ਲੋਕਾਂ ਵਿੱਚ ਉਤਸ਼ਾਹ ਹੈ, ਕਿਉਂਕਿ ਦੇਖੋ ਇੱਕ ਧਰਮ ਦੀ ਰਾਜਨੀਤੀ ਵੀ ਹੁੰਦੀ ਹੈ, ਇੱਕ ਸਿਆਸਤ ਵੀ ਹੁੰਦੀ ਹੈ। ਪਹਿਲਾਂ ਧਰਮ, ਬਾਅਦ ਚ ਸਿਆਸਤ, ਠੀਕ ਹੈ ਜੀ। ਇੱਥੇ ਅਸੀਂ ਇਹ ਚੀਜ਼ ਕਹਿ ਸਕਦੇ ਹਾਂ ਕਿ ਜਿਹੜੇ ਵੀ ਅਸੀਂ ਘਰ ਵਿੱਚ ਗਏ, ਲੇਡੀਜ਼ ਨੂੰ ਮਿਲੇ, ਬਜ਼ੁਰਗਾਂ ਨੂੰ ਮਿਲੇ, ਬੱਚਿਆਂ ਨੂੰ ਬੜਾ ਉਤਸ਼ਾਹ ਸੀ ਤੇ ਉਹ ਕਹਿੰਦੇ ਜੀ ਇਸ ਵਾਰੀ ਅਸੀਂ ਰਾਮ ਮੰਦਰ ਜੀ ਦਾ ਬਹੁਤ ਮਨਾਂ ਵਿੱਚ ਲੋਕਾਂ ਦੇ ਚਾਅ ਹੈ, ਬਹੁਤ ਸਤਿਕਾਰ ਹੈ ਕਿ ਅਸੀਂ ਰਾਮ ਮੰਦਰ ਜੀ ਦਾ ਸਤਿਕਾਰ ਕਰਦੇ ਹੋਏ ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋ 10 ਸਾਲਾਂ ਵਿੱਚ ਸੇਵਾ ਕੀਤੀ ਹੈ, ਕੰਮ ਕੀਤਾ ਹੈ ਇੰਡੀਆ ਵਿੱਚ ਪੂਰੇ ਵਿੱਚ ਔਰ ਵਰਲਡ ਵਿੱਚ ਨਾਂ ਉਹਨਾਂ ਨੇ ਕਾਇਮ ਕੀਤਾ ਹੈ, ਇਸ ਚੀਜ਼ ਨੂੰ ਦੇਖਦੇ ਹੋਏ ਬੀਜੇਪੀ ਦੀ ਸਰਕਾਰ ਤੀਜੇ ਵਾਰੀ ਬਣਨੀ ਅਟਲ ਹੈ।
ਬੀਜੇਪੀ ਰਾਮ ਮੰਦਿਰ ਤੇ ਵੋਟਾਂ ਮੰਗ ਰਹੀ ਹੈ ਜਾਂ ਆਪਣੇ ਕੰਮਾਂ ਤੇ ਵੋਟਾਂ ਮੰਗ ਰਹੀ ਹੈ?
ਦੋਨੇ ਚੀਜ਼ਾਂ ਨੇ।
ਦੋਨੇ।
ਆਪਣੇ ਕੰਮਾਂ ਤੇ ਵੀ। ਨੰਬਰ 2 ਤੇ ਇੱਕ ਬਹੁਤ ਇੱਕ ਜਜ਼ਬਾਤੀ ਮਤਲਬ ਇਹ ਚੀਜ਼ ਹੋਈ ਹੈ ਕਿ ਭਗਵਾਨ ਰਾਮ ਮੰਦਰ ਦਾ ਮੰਦਰ ਜੋ ਇੰਨੇ ਚਿਰ ਤੋਂ ਅਸੀਂ ਦੇਖਦੇ ਹਾਂ ਵੀ ਕਿ ਕਿਵੇਂ ਸੀ, ਉਹਦੀ ਕੀ ਪੋਜੀਸ਼ਨ ਸੀ, ਅੱਜ ਉਹ ਇੱਕ ਭਵਯ ਵਿਸ਼ਾਲ ਮੰਦਰ ਬਣ ਗਿਆ ਹੈ। ਇਹ ਬੜੀਆਂ ਭਾਵਨਾਵਾਂ ਨੂੰ ਬਹੁਤ ਵਧੀਆ ਇੱਕ ਸਕੂਨ ਮਿਲਿਆ।
ਠੀਕ ਹੈ। ਤੇ ਅਕਾਲੀ ਦਲ ਦੇ ਜੋ ਲੋਕ ਸਭਾ ਇੰਚਾਰਜ, ਆਪਣਾ ਲੋਕ ਸਭਾ ਉਮੀਦਵਾਰ ਨੇ ਐਨ ਕੇ ਸ਼ਰਮਾ, ਉਹਨਾਂ ਨੇ ਕਿਹਾ, ਕਹਿੰਦੇ ਵੀ ਮਹਾਰਾਣੀ ਪਰਨੀਤ ਕੌਰ ਜੋ ਐਮਪੀ ਰਹੇ ਨੇ, ਅੱਜ ਬੀਜੇਪੀ ਰਾਮ ਮੰਦਰ ਤੋਂ ਵੋਟਾਂ ਮੰਗ ਰਹੇ ਨੇ, ਪਰ ਪਿਛਲੇ 10 ਸਾਲਾਂ 'ਚ ਜਾਂ 5 ਸਾਲਾਂ 'ਚ ਐਮਪੀ ਟਰਨ ਹੁੰਦੀ ਹੈ, ਉਹ ਜਿਹੜਾ ਰਾਮ ਭਗਵਾਨ ਜੀ ਦੇ ਨਾਨਕੇ ਨੇ ਘੜਾਮ, ਉੱਥੇ 1 ਰੁਪਿਆ ਵੀ ਨਹੀਂ ਗਿਆ ਕਦੇ।
ਨਹੀਂ ਦੇਖੋ, ਇਹ ਤਾਂ ਹੁਣ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ, ਆਪਣੇ ਘੜਾਮ ਦੀ ਗੱਲ ਕਰ ਲਓ, ਲੇਕਿਨ ਭਗਵਾਨ ਤਾਂ ਸਾਰੇ ਸੰਸਾਰ ਵਿੱਚ ਵਿਆਪਕ ਨੇ। ਹਰੇਕ ਸੰਸਾਰ ਵਿੱਚ ਉਹਨਾਂ ਦਾ ਨਾਮ ਹੈ, ਉਹਨਾਂ ਦੀ ਸਤਿਕਾਰ ਹੈ ਲੋਕਾਂ ਦੇ ਮਨ ਵਿੱਚ, ਠੀਕ ਹੈ। ਮਤਲਬ ਇਹ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਘੜਾਮ ਬਾਰੇ ਸੋਚਿਆ? ਹੁਣ ਇਹ ਕਿਉਂ ਕਹਿ ਰਹੇ ਨੇ ਕਿ ਪੋਲੀਟੀਕਲੀ ਮਤਲਬ ਬਿਆਨ ਦੇ ਰਹੇ ਨੇ ਵੀ ਅਸੀਂ ਉੱਥੇ ਐਂ ਕਰਾਂਗੇ? ਬਿਲਕੁਲ ਕਰੋ। ਇੱਕ ਹਿੰਦੂ ਸਮਾਜ ਦਾ ਕਿ ਪੂਰੇ ਸੰਸਾਰ ਦੇ ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਸਭ ਦੇ ਮਤਲਬ ਇੱਕ ਸਤਿਕਾਰਯੋਗ, ਪੂਜਨਯੋਗ ਭਗਵਾਨ ਰਾਮ ਨੇ।
ਠੀਕ ਹੈ।
ਤੇ ਕੀ ਕਿਸ ਤਰ੍ਹਾਂ ਦੀ ਅੱਗੇ ਫਿਊਚਰ ਪਲੈਨਿੰਗ ਹੈ ਬੀਜੇਪੀ ਦੀ? ਕੁਛ ਇਹ ਦੱਸੋ ਵੀ ਬੀਜੇਪੀ ਨਾਭੇ 'ਚ ਜੇ ਮਹਾਰਾਣੀ ਸਾਹਿਬ ਜਿੱਤਦੇ ਨੇ ਨਾਭੇ ਤੋਂ, ਤਾਂ ਕੀ ਨਾਭੇ ਲਈ ਕੀ ਨਵਾਂ ਡਿਵੈਲਪ ਹੋਊਗਾ?
ਹਾਂਜੀ ਹਾਂਜੀ ਹਾਂਜੀ
ਜੇ ਪਹਿਲੇ ਤਾਂ ਜ਼ਿਲ੍ਹੇ ਦੀ ਗੱਲ ਆ ਗਈ, ਇੱਕ ਜ਼ਿਲ੍ਹੇ 'ਚ 8-9 ਹਲਕੇ ਪੈਂਦੇ ਨੇ, ਠੀਕ ਹੈ, ਰਾਜਪੁਰਾ ਵੀ ਆ ਗਿਆ, ਸਮਾਣਾ ਪਾਤੜਾਂ ਆ ਗਿਆ, ਠੀਕ ਹੈ ਜੀ, ਤੇ ਹੋਰ ਵੀ, ਤੇ ਨਾਭੇ ਲਈ ਸਪੈਸ਼ਲ ਕੀ ਹੈ?
ਨਹੀਂ, ਨਾਭੇ ਲਈ ਇੱਕ ਚੀਜ਼ ਹੈ, ਮੈਂ ਜਿੱਥੇ ਪਹਿਲਾਂ ਵੀ ਬਹੁਤ ਹੀ ਮੇਰੇ ਸਤਿਕਾਰਯੋਗ ਰਣਦੀਪ ਸਿੰਘ ਜੀ ਨਾਲ ਰਿਹਾ, ਉੱਥੇ ਵੀ ਮਤਲਬ ਇਹ ਚੀਜ਼ ਇੱਕ ਨਾਭੇ ਲਈ ਅਸੀਂ ਮੰਗ ਕੀਤੀ ਸੀ ਕਿ ਨਾਭੇ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਵੇ। ਮੈਂ ਪ੍ਰਾਇਓਰਟੀ ਦੇ ਮਹਾਰਾਣੀ ਸਾਹਿਬ ਤੋਂ ਇਹ ਬੇਨਤੀ ਕਰਾਂਗਾ ਕਿ ਸਾਡੇ ਨਾਭੇ ਨੂੰ ਜ਼ਿਲ੍ਹਾ ਬਣਾਉਣ ਦਾ ਪਹਿਲਾ ਕੰਮ ਇਹ ਹੋਣਾ ਚਾਹੀਦਾ।
ਉਹ ਤਾਂ ਉਹਨਾਂ ਨੇ ਵਾਅਦਾ ਕੀਤਾ ਸੀ, ਪਰ ਵਾਅਦਾ ਨਿਭਾਇਆ ਨਹੀਂ ਕੈਪਟਨ ਸਾਹਿਬ ਨੇ।
ਨਹੀਂ, ਚਲੋ ਆਪਣੀਆਂ ਮਜਬੂਰੀ ਪੋਲੀਟੀਕਲ ਹੁੰਦੀਆਂ ਨੇ, ਲੇਕਿਨ ਇਸ ਵਾਰੀ ਸਾਡੀ ਸਭ ਦੀ ਮੰਗ ਹੋਏਗੀ।
ਕਿਉਂਕਿ ਡਾਕਟਰ ਗਾਂਧੀ ਆਏ ਸੀ ਸੇਵਾ ਭਵਨ, ਕਾਕਾ ਰਣਦੀਪ ਜੀ ਨੇ ਵੀ ਉਧਰ ਮੰਗ ਕੀਤੀ ਹੈ ਵੀ ਅਸੀਂ ਨਾਭੇ ਨੂੰ ਸਪੈਸ਼ਲ ਤੌਰ ਤੇ ਜ਼ਿਲ੍ਹਾ ਬਣਾਉਣਾ ਚਾਹੁੰਦੇ ਹਾਂ। ਉਹੀ ਗੱਲ ਤੁਸੀਂ ਸੇਮ ਗੱਲ ਕਹਿ ਰਹੇ ਹੋ।
ਉਹੀ ਬਿਲਕੁਲ ਅਸੀਂ ਸਹਿਮਤ ਹਾਂ ਇਸ ਚੀਜ਼ ਨਾਲ। ਸੇਮ ਚੀਜ਼ ਹੋਣੀ ਚਾਹੀਦੀ ਹੈ।
ਪਰ ਜਦੋਂ ਉਹ ਮੁੱਖ ਮੰਤਰੀ ਵੀ ਸੀ, ਐਮਪੀ ਵੀ ਹਨਾ ਰਹੇ, ਤੇ ਮਤਲਬ ਉਦੋਂ ਵਾਅਦਾ ਕੀਤਾ? ਉਦੋਂ
ਨਹੀਂ, ਉਦੋਂ ਐਫਰਟਸ ਰਣਧੀਰ ਜੀ ਸ਼ੁਰੂ ਹੋ ਗਈਆਂ ਸੀ।
ਠੀਕ ਹੈ।
ਠੀਕ ਹੈ, ਰਾਸ਼ਟਰਪਤੀ ਜੀ ਆਏ, ਉਹਨਾਂ ਨੇ ਮੈਮੋਰੰਡਮ ਦਿੱਤਾ ਗਿਆ ਸੀ ਔਰ ਸੀਐਮ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਦਿੱਤਾ ਗਿਆ ਸੀ। ਚਲੋ ਨਹੀਂ ਹੋਇਆ, ਲੇਕਿਨ ਦੇਰ ਆਏ ਦਰੁਸਤ ਆਏ, ਇਹ ਚੀਜ਼ ਅਸੀਂ ਜ਼ਰੂਰ ਕਹਾਂਗੇ। ਸਾਨੂੰ ਇਹ ਚੀਜ਼ ਦਾ ਭਗਵਾਨ ਆਪਣੇ ਜੋ ਵੀ ਹੈ ਨਾਭੇ ਨੂੰ ਜ਼ਿਲ੍ਹੇ ਦਾ ਦਰਜਾ।
ਜ਼ਿਲ੍ਹਾ ਬਣਾਉਣ ਤੋਂ ਕਿਸੇ ਨੂੰ ਰੁਜ਼ਗਾਰ ਤਾਂ ਨਹੀਂ ਮਿਲਦਾ ਜੀ?
ਨਹੀਂ।
ਕੋਈ ਫੈਕਟਰੀ ਲਿਆਓ ਨਾਭੇ 'ਚ।
ਨਹੀਂ, ਫੈਕਟਰੀ ਵੀ ਚਲੋ ਆਉਣਗੀਆਂ, ਲੇਕਿਨ ਜ਼ਿਲ੍ਹਾ ਬਣਨ ਨਾਲ ਵੱਡੇ ਵੱਡੇ ਦਫ਼ਤਰ ਜਿਹੜਾ ਹੁਣ ਅਸੀਂ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਜਾਂ ਹੋਰ ਅਸੀਂ ਕੰਮ ਕਰਨ ਲਈ ਬਾਹਰ ਪਟਿਆਲੇ ਜਾਂਦੇ ਹਾਂ, ਤਾਂ ਉਹ ਚੀਜ਼ਾਂ ਸਾਡੇ ਆਪਣੇ ਉਰੇ ਸ਼ਹਿਰ ਵਿੱਚ ਹੋ ਜਾਂਦੀਆਂ।
ਪਟਿਆਲਾ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਜੀ, 30 ਕਿਲੋਮੀਟਰ।
ਨਹੀਂ, ਇਹ ਤਾਂ ਚਲੋ ਇੱਕ ਮੈਂ ਬਿਲਕੁਲ ਮੰਨਦਾ, ਲੇਕਿਨ ਪਤਾ ਕੀ ਚੱਕਰ ਹੈ, ਅਮਰਗੜ੍ਹ ਵੀ ਬਣਿਆ, ਮਲੇਰਕੋਟਲਾ ਕਿੰਨੀ ਕੁ ਦੂਰ ਅਮਰਗੜ੍ਹ ਤੋਂ, ਠੀਕ ਹੈ ਨਾ ਜੀ?
27 ਕਿਲੋਮੀਟਰ ਤੇ।
ਇਸ ਕਰਕੇ ਅਸੀਂ ਨਾਭੇ ਦਾ ਵੀ ਸਾਡਾ ਹੱਕ ਹੈ, ਸਾਡੇ ਇੱਕ ਨਾਭਾ ਰਿਆਸਤ ਰਿਹਾ ਔਰ ਉਰੇ ਬਹੁਤ ਹੀ ਸਤਿਕਾਰਯੋਗ ਜਿਹਨਾਂ ਦੁਨੀਆ ਪੂਜਦੀ ਹੈ, ਮਹਾਰਾਜਾ ਹੀਰਾ ਸਿੰਘ ਦੀ ਨਗਰੀ ਹੈ ਇਹ। ਉਰੇ ਦੀਵਾਨ ਗੁਰਬਚਨ ਸਿੰਘ ਜੀ, ਜਨਰਲ ਸ਼ਿਵਦੇਵ ਸਿੰਘ ਜੀ, ਸਰਦਾਰ ਗੁਰਦਰਸ਼ਨ ਸਿੰਘ ਜੀ, ਰਾਜਾ ਨਰਿੰਦਰ ਸਿੰਘ ਜੀ ਬੜੇ ਘਾਗ ਸਿਆਸਤਦਾਨ ਰਹੇ ਨੇ। ਇਸ ਕਰਕੇ ਉਹਨਾਂ ਨੂੰ ਅਸੀਂ ਅਗਰ ਉਹਨਾਂ ਦਾ ਸਤਿਕਾਰ ਕਰਨਾ ਚਾਹੁੰਦੇ ਹਾਂ ਤਾਂ ਨਾਭੇ ਨੂੰ ਜ਼ਿਲ੍ਹੇ ਦਾ ਦਰਜਾ ਮਿਲਣਾ ਬਹੁਤ ਜ਼ਰੂਰੀ ਹੈ ਔਰ ਅਸੀਂ ਮੰਗ ਲੜ ਕੇ ਵੀ ਮਹਾਰਾਣੀ ਸਾਹਿਬ ਕਹਾਂਗੇ ਵੀ ਸਾਡਾ ਨਾਭਾ ਜ਼ਿਲ੍ਹਾ ਬਣਨਾ ਚਾਹੀਦਾ।
ਤੇ ਕੋਈ ਆਪਸ਼ਨ, ਮਤਲਬ ਜਿਵੇਂ ਪੰਜਾਬ 'ਚ ਅੱਜ ਕੱਲ੍ਹ ਕੰਮ ਖਤਮ ਹੋਈ ਜਾ ਰਿਹਾ, ਕੋਈ ਫੈਕਟਰੀ ਹੈ, ਫੈਕਟਰੀ ਲਿਆਉਣ ਦੀ, ਕੋਈ ਹੋਰ ਕੋਈ ਬਿਜ਼ਨਸ ਵੱਡੇ?
ਦੇਖੋ, ਫੈਕਟਰੀ ਵੀ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਸਾਡੇ ਵਿਦੇਸ਼ ਜਾਂਦੇ ਨੇ, ਕੋਈ ਐਸਾ ਮਤਲਬ ਨਾਭੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਉਰੇ ਰੁਜ਼ਗਾਰ ਮਿਲੇ, ਕੋਈ ਫੈਕਟਰੀ ਲੱਗੇ, ਕੋਈ ਆਪਣਾ ਐਸਾ ਪਲਾਂਟ। ਵੈਸੇ ਬਹੁਤ ਵੱਡੇ ਵੱਡੇ ਮਤਲਬ ਜਿਹੜੇ ਹੈਗੇ ਨੇ, ਆਪਾਂ ਕਹਿ ਸਕਦੇ ਹਾਂ ਇੰਡਸਟਰੀਜ਼ ਕਹਿ ਸਕਦੇ ਹਾਂ, ਜਿਹੜੇ ਅਰਬਾਪਤੀ ਨੇ, ਉਹਨਾਂ ਵਿੱਚੋਂ ਅਗਰ ਸਾਡੇ ਨਾਭਾ ਜ਼ਿਲ੍ਹਾ ਬਣੂਗਾ ਤਾਂ ਉਰੇ ਰੁਜ਼ਗਾਰ ਆਏਗਾ ਤੇ ਹੋਰ ਲੋਕਾਂ ਨੂੰ, ਬੱਚਿਆਂ ਨੂੰ ਕੰਮ ਮਿਲੇਗਾ। ਸਾਡੇ ਬੱਚੇ ਜਿਹੜੇ ਬਾਹਰ ਕੰਨੀ ਮੂੰਹ ਕਰਦੇ ਨੇ, ਬਾਹਰ ਜਾਣ ਕੰਨੀ, ਵਿਦੇਸ਼ ਜਾਣ ਕੰਨੀ, ਉਹ ਘਟੇਗਾ, ਰੁਝਾਨ ਘਟੇਗਾ ਇਸ ਚੀਜ਼ ਵਿੱਚ।
ਠੀਕ।
Thank you ਜੀ, thank you.